ਮੈਂ ਕਿਤੇ ਕਿਤੇ ਸ਼ੋਅ ਵਗੈਰਾ ਕਰਕੇ ਆ ਰਿਹਾ ਸੀ ਰਾਤ ਨੂੰ ਤਾਂ ਦੋ ਤਿੰਨ ਪੁਲਿਸ ਵਾਲਿਆਂ ਨੇ ਹੱਥ ਦਿੱਤਾ ਵੈਸੀ ਸੀ ਨਾਕੇ ਤੇ ਨਹੀਂ ਸੀ ਵੈਸੀ ਖੜੀ ਸੀ ਬਰਦੀ ਸੀ ਉਹਨਾਂ ਦਾ ਵੈਸੇ ਨਾਰਮਲ ਹੱਥ ਦਿੱਤਾ ਤੇ ਮੈਂ ਗੱਡੀ 'ਚ ਬਿਠਾ ਲਿਆ ਉਹਨੂੰ ਇਹ ਨਹੀਂ ਪਤਾ ਸੀ ਉਹ ਗੱਡੀ ਕੀ ਦੀ ਹੈ ਤੇ ਮੈਂ ਪੁੱਛਿਆ ਮੈਂ ਕਿਹਾ ਜੀ ਕਿੱਧਰ ਚੱਲੇ ਹਾਂ ਹਜੇ ਤੱਕ ਹਨੇਰਾ ਸੀ ਗੱਡੀ 'ਚ ਕਿਉਂ ਗਏ ਕਹਿੰਦੇ ਪੁੱਛੋ ਹੀ ਨਾ ਜੀ ਬਸ ਕਿੱਧਰ ਚੱਲਿਆ ਬੁਰੇ ਫਸੇ ਹੋਇਆ ਚਲ ਮੈਂ ਲੈਟ ਲਾਤੀ ਮੈਂ ਕਿਹਾ ਮੈਂ ਭਗਵਾਨ ਤੁਮਾਨ ਉਹ ਤੁਮਾਨ ਸਾਹਿਬ ਕਾ ਆਵਾਜ਼ ਆਇਆ ਦਰਸ਼ਨ ਹੋ ਗਏ ਜੀ ਫਲਾਣਾ ਮੈਂ ਚਲ ਹੁਣ ਦੱਸ ਦੋ ਕਿੱਧਰ ਚੱਲੇ ਉਹ ਕਹਿੰਦੇ ਜੀ ਨਾਬੇ ਤੋਂ ਚੜੇ ਸੀ ਨਾਬੇ ਤੋਂ ਮੈਂ ਚੰਡੀਗੜ੍ਹ ਨੂੰ ਆਦਾ ਕਹਿੰਦੇ ਜੀ ਕੈਦੀ ਦੀ ਪੇਸ਼ੀ ਭਗਤਾ ਕੇ ਜੇਲ੍ਹ ਛੱਡ ਕੇ ਆਇਆ ਮੈਂ ਕਿਹਾ ਤੂੰ ਇੰਨੇ ਨੇ ਰੇ ਤੁਸੀਂ ਮਨ ਕੈਦੀ ਨੂੰ ਕਾ ਕਾ ਤੇ ਛੱਡ ਕੇ ਕੈਦੀਆਂ ਵਾਸਤੇ ਤਾਂ ਬਸਾਂ ਹੈਗੀਆਂ ਕਹਿੰਦਾ ਜੀ ਮੈਂ ਕਿਹਾ ਤੁਸੀਂ ਕਹਿੰਦੇ ਅਸੀਂ ਕਹਿੰਦੇ ਹੱਥ ਦੇ ਕੇ ਜਾਂਦੇ ਆ ਮੈਂ ਕਹੇ ਰਹੀ ਕਿ ਮੈਂ ਕਹਾਂ ਹਾਂ ਜੀ ਕੈ ਦਿਨ ਤਾਂ ਬਸ ਜਾਊ ਕੈ ਦਿਨ ਬਸ ਛੱਡੂਗੀ ਉੱਥੇ ਉਹਦੇ ਬਾਅਦ ਅਸੀਂ ਜਿਵੇਂ ਮਰਜੀ ਜਾਈਏ ਸਾਡੇ ਕੋਲੇ ਕੱਖ ਨਹੀਂ ਹੈਗਾ ਅਸੀਂ ਹੁਣ ਕਿਵੇਂ ਕਰੋਂਗੇ ਕਹਿੰਦਾ ਕਰਨਾ ਕੀ ਜੀ ਹੁਣ ਹੈ ਜੇ ਵੇਲੇ ਥੋੜੀ ਜਾਵਾਂਗੇ ਥਾਣੇ ਹੁਣ ਕਹਿੰਦਾ ਜਾਊਂਗਾ ਜਾ ਕੇ ਇੱਕ ਦੀ ਮਹਿਨਤਾਂ ਕਰੂੰਗਾ ਵੀ ਫਰ ਲੋ ਮੇਰੇ ਥਾਂ ਤੇ ਯਾਰ ਤੂੰ ਕਰ ਲੈ ਜੋ ਆਗਦਾ ਜਨਮ ਦਿਨ ਹੈ ਕੱਲ ਨੂੰ ਮੈਂ ਉਹ ਮਨਾ ਲੂੰਗਾ ਤੇ ਤੂੰ ਮੇਰੀ ਥਾਂ ਤੇ ਕੱਲ ਜਿੱਦੇ ਤੇਰੇ ਵਾਲੇ ਜਵਾਬ ਦਾ ਹੋਇਆ ਮੈਂ ਕਰ ਲੂੰਗਾ ਮੈਂ ਕਿਹਾ ਵੀ ਇਹ ਤਾਂ ਯਾਰ ਬੜਾ ਔਖਾ ਕੰਮ ਹੈ ਔਖਾ ਕਹਿੰਦਾ ਕੀ ਜੀ ਉੱਤੋਂ ਹੋਰ ਬੰਗਾ ਕਹਿੰਦਾ ਜਿਹੜਾ ਬੱਚੇ ਦਾ ਜਨਮ ਦਿਨ ਹੈ ਕੱਲ ਨੂੰ ਉਹਦੀ ਫੋਟੋ ਨਹੀਂ પા ਸਕਦੇ ਮੈਂ ਕਿਉਂ ਕਹਿੰਦਾ ਉਹ ਕਹਿਣਗੇ ਤੂੰ ਤਾਂ ਡਿਊਟੀ ਤੇ ਸੀ ਤੂੰ ਇੱਥੇ ਕੀ ਕਰਦਾ ਫਿਰ ਤੈਨੂੰ ਫੇਰ ਸਸਪੈਂਡ ਉੱਤੋਂ ਆਰਡਰ ਆ ਜਾਣਗੇ ਮੈਂ ਕੋਈ ਗੱਲ ਨਹੀਂ ਮੈਂ ਕਿਹਾ ਕੋਈ ਨਹੀਂ ਕੋਈ ਪਰਮਾਤਮਾ ਕੋਈ ਦਿਨ ਲਿਆਊਗਾ ਵਧੀਆ ਜੋ ਤੁਸੀਂ ਆਪਣੇ ਬੱਚਿਆਂ ਜਨਮ ਦਿਨ ਕਰੇ ਮਨਾਉਗੇ ਆਨੁਸਾਰ ਅਸੀਂ ਫੈਸਲਾ ਕੀਤਾ ਸਭ ਤੋਂ ਪਹਿਲਾਂ ਤਾਂ ਸਾਰੀ ਪੁਲਿਸ ਦੇ ਜਨਮ ਦਿਨ ਲੈ ਕੇ ਇੱਕ ਸ਼ਾਨਦਾਰ ਜਿਹੜਾ ਕੰਗratulations ਦਾ ਵਧਾਈਆਂ ਦਾ ਕਾਰਡ ਜਿਹੜਾ ਹਰੇਕ ਪੁਲਿਸ ਵਾਲੇ ਦੇ ਘਰੇ ਡੀਜੀਪੀ ਸਾਹਿਬ ਦੇ ਸਾਈਨ ਨੇ ਤੇ ਮੇਰੇ ਸਾਈਨ ਨੇ ਵਧਾਈਆਂ ਦਾ ਜਾਂਦਾ ਹੈ ਕਿ ਤੁਹਾਡੇ ਪਾਪਾ ਤੁਹਾਡੇ ਜਿਹੜੇ بیٹے ਜਾਂ ਤੁਹਾਡੇ ਜਿਹੜੇ ਪਰਿਵਾਰ ਦੇ ਮੈਂਬਰ ਨੇ ਉਹ ਸਾਡੀ ਪੰਜਾਬ ਪੁਲਿਸ ਦੇ ਵਿੱਚ ਬਹੁਤ ਵਧੀਆ ਡਿਊਟੀ ਕਰ ਰਹੇ ਨੇ ਅੱਜ ਉਹਨਾਂ ਨੂੰ ਜਨਮ ਦਿਨ ਦੀ ਪਾਪਾ ਵਧਾਈ ਕਾਰਡ ਆਉਂਦਾ ਨਾ ਕੁਛ ਨਹੀਂ ਛੁੱਟੀ ਸ਼ੁਰੂ ਕੀਤੀ ਪਹਿਲਾਂ ਤਾਂ ਇਹ ਘਟਾਈਏ ਜੀ ਕੰਮ ਮੈਂ ਕਹਿਣਾ ਕਿ ਤੁਸੀਂ ਕੰਪਿਊਟਰ ਜਾਂ ਰੋਬੋਟ ਨਹੀਂ ਹੋਗੇ ਪਰ ਜੇ ਤੁਹਾਡੇ ਹੱਥ 'ਚ ਕੰਪਿਊਟਰ ਜਾਂ ਰੋਬੋਟ ਦੇ ਦਈਏ ਤੁਸੀਂ ਉਹਨਾਂ ਤੋਂ 5 ਗੁਣਾ ਕੰਮ ਲੈ ਲਓਗੇ ਇਹ ਗੱਲ ਅੱਛਾ ਫੇਰ ਅਸੀਂ ਕਿਹਾ ਵੀ ਮੁੰਬਈ ਪੁਲਿਸ ਵਾਂਗੂ ਜਿਵੇਂ ਬਾਈ ਬਾਈ ਪੁਲਿਸ ਵਾਸਤੇ ਬਾਲੀਵੁੱਡ ਇੱਕ ਸ਼ੋਅ ਕਰਦਾ ਹੈ ਹਰ ਸਾਲ ਉਮੰਗ ਹੁੰਦਾ ਉਹਦਾ ਨਾਮ ਕਿਉਂ ਰਾਖੀ ਕਰਦੇ ਨੇ ਸਾਰਿਆਂ ਦੀ ਤਾਂ ਉਹ ਬਾਲੀਵੁੱਡ ਦੀ ਸਾਰੀ ਸਟਾਰ ਜਿਹੜੇ ਨੇ ਉਹ ਸ਼ੋਅ ਕਰਦਾ ਆਪਾਂ ਵੀ ਸ਼ੁਰੂ ਕੀਤਾ ਪੀਪੀਚ ਕੀਤਾ ਸੀ ਗੁਲਦਸਤਾ ਕਿ ਕਟੂਕਟ ਪੁਲਿਸ ਵਾਲੇ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਉਹ ਵੀ ਕਦੇ ਵਧੀਆ ਸੋਹਣੇ ਕੱਪੜੇ ਪਾ ਕੇ ਬੱਚਿਆਂ ਨਾਲ ਆਉਣ ਇੱਕ ਗੈਸਟ ਦੇ ਤੌਰ ਤੇ ਬੈਠਣ ਉੱਥੇ ਦਰਸ਼ਕ ਦੇ ਤੌਰ ਤੇ ਇੰਜੋਏ ਕਰਨ ਜਦੋਂ ਕੋਈ ਸ਼ੋਅ ਹੁੰਦਾ ਜਦੋਂ ਕੋਈ ਦਿਵਾਲੀ ਆ ਜਦੋਂ ਦਸਹਿਰਾ ਆ ਜਦੋਂ 26 ਜਨਵਰੀ ਜਦੋਂ 15 ਅਗਸਤ ਲੋਕਾਂ ਨੂੰ ਛੁੱਟੀਆਂ ਆਪਣੀ ਡਿਊਟੀ ਸਕਤ ਸੋ ਇਸ ਕਰਕੇ ਇਹ ਕੰਮ ਜਿਹੜਾ ਅਸੀਂ ਸ਼ੁਰੂ ਕੀਤਾ ਉਹਦੇ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ ਪੁਲਿਸ ਖੁਸ਼ ਹੈ ਹੁਣ ਪੁਲਿਸ ਵਾਲੇ ਇਸ ਗੱਲੋਂ ਖੁਸ਼ ਨੇ ਕਿ ਘਟੂ ਘਟ ਸਾਨੂੰ ਵੀ ਇਨਸਾਨ ਸਮਝਿਆ ਜਾ ਰਿਹਾ ਹੈ ਔਰ ਸਾਡੇ ਨਫਰੀ ਵੀ ਵਧਾਈ ਜਾ ਰਹੀ ਹੈ ਨਫਰੀ 2002 ਚ ਵੀ 19 ਸੀ 2022 ਚ ਵੀ 19 8000 ਵਧਾਉਂਦੇ ਹੀ ਨਹੀਂ ਹੈਗੇ ਕੀ ਗੱਲ ਵੀ ਉਹ ਕ੍ਰਾਈਮ ਵੱਧ ਗਿਆ ਕਿੰਨੀ ਪਾਪੂਲੇਸ਼ਨ ਵੱਧ ਗਈ ਹੈ ਪੁਲਿਸ ਦੇ ਵਿੱਚ ਕਿਉਂ ਨਹੀਂ ਭਰਤੀ ਆਉਂਦੀ ਕਿਉਂਕਿ ਉਹ ਜਿੰਨੇ ਹੀ ਕ੍ਰਾਈਮ ਵਧੀ ਜਾਊਗਾ ਪਾਪੂਲੇਸ਼ਨ ਵਧੇਗੀ ਪਰ ਹੈਡ ਤੁਹਾਡਾ ਜਿਹੜਾ ਪ੍ਰੈਸ਼ਰ ਉਹ ਵਧੀ ਜਾਊਗਾ ਜੇ ਕਿਸੇ ਹਸਪਤਲ ਚ ਡਾਕਟਰ ਮਤਲਬ ਮਰੀਜ਼ ਵੱਧਦੇ ਨੇ ਡਾਕਟਰ ਉੰਨੇ ਨਹੀਂ ਨੇ ਤਾਂ ਪਰ ਡਾਕਟਰ ਜਿਹੜਾ ਮਰੀਜ਼ ਚੈੱਕ ਕਰਨ ਦਾ ਟਾਈਮ ਘਟ ਜਾਂਦਾ ਨਾ ਜੇ ਇੱਕ ਡਾਕਟਰ 5 ਮਿੰਟ ਦਿੰਦਾ ਤਾਂ 2 ਮਿੰਟ ਤੇ ਆ ਜੂਗਾ ਜੇ ਦੁੱਗਣੇ ਆਉਣ ਲੱਗੇ ਮਰੀਜ਼ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ